ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਬਹੁਤ ਵਧੀਆ ਹੋਵੋਗੇ। ਆਪਾਂ ਤੁਹਾਡੇ ਲਈ ਇੱਕ ਬਹੁਤ ਹੀ ਵਧੀਆ ਵੀਡੀਓ ਲੈ ਕੇ ਆਏ ਹਾਂ। ਇਹ ਵੀਡੀਓ ਹੈਗੀ ਜੀ ਸੰਧੂ ਹੋਣਾ ਬਾਰੇ, ਤੇ ਬਹੁਤ ਸਾਰੇ ਲੋਕਾਂ ਦੇ ਕਮੈਂਟ ਆ ਰਹੇ ਸੀਗੇ ਕਿ ਜਿਹੜੇ ਸੰਧੂ ਹੋਣਾ ਦੀ ਦੂਸਰੀ ਭੈਣ ਆ, ਉਸਦੇ ਹਸਬੈਂਡ ਕੀ ਕਰਦੇ ਆ ਤੇ ਉਹ ਗੁਰਸ਼ਰਨ ਸਿੰਘ ਦੇ ਵਿਆਹ ਤੇ ਕਿਉਂ ਨਹੀਂ ਆਏ। ਆਪਾਂ ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗੇ ਕਿ ਉਹਨਾਂ ਦੀਆਂ ਜਿਹੜੀਆਂ ਸਿਸਟਰ ਆ, ਵੱਡੀ ਸਿਸਟਰ ਆ, ਉਹ ਆਪਣੀ ਬੇਟੀਆਂ ਨੂੰ ਕਿਉਂ ਨਹੀਂ ਆਸਟ੍ਰੇਲੀਆ ਲੈ ਗਈ, ਕਿਉਂ ਉਹ ਇੱਥੇ ਛੱਡ ਕੇ ਗਈ। ਆਪਾਂ ਤੁਹਾਨੂੰ ਸਾਰੇ ਦੱਸਾਂਗੇ। ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਆਪਾਂ ਤੁਹਾਨੂੰ ਦੱਸ ਦਈਏ ਵੀ ਜਿਹੜੀ ਗੁਰਸ਼ ਗੁਰਸ਼ਰਨ ਹੋਣਾ ਦੀ ਵੱਡੀ ਸਿਸਟਰ ਆ, ਉਹ ਆਸਟ੍ਰੇਲੀਆ ਵਾ, ਆਸਟ੍ਰੇਲੀਆ, ਤੇ ਉਸਦੇ ਹਸਬੈਂਡ ਵੀ ਉੱਥੇ ਆਸਟ੍ਰੇਲੀਆ ਹੀ ਆ। ਤੇ ਆਸਟ੍ਰੇਲੀਆ ਦੀ ਲਾਈਫ, ਬਾਹਰ ਦੀ ਜ਼ਿੰਦਗੀ ਇੱਦਾਂ ਦੀ ਹੁੰਦੀ ਆ, ਆਪਾਂ ਕੰਮਕਾਰ ਵੀ ਦੇਖਣਾ ਹੁੰਦਾ ਤੇ ਬੱਚਿਆਂ ਨੂੰ ਵੀ ਦੇਖਣਾ ਹੁੰਦਾ। ਇਹ ਆਪਾਂ ਦੋਨੋਂ ਚੀਜ਼ਾਂ ਐਡਜਸਟ ਨਹੀਂ ਕਰ ਪਾਉਂਦੇ। ਇਸ ਕਰਕੇ ਹੀ ਉਹਨਾਂ ਨੂੰ ਕੰਮ ਤੇ ਜਾਣਾ ਔਖਾ ਹੁੰਦਾ ਸੀ, ਪਿੱਛੋਂ ਬੱਚਿਆਂ ਦੀ ਦੇਖਭਾਲ ਨਹੀਂ ਹੁੰਦੀ ਸੀ। ਇਸ ਕਰਕੇ ਹੀ ਉਹ ਜਿਹੜੇ ਬੱਚਿਆਂ ਨੂੰ, ਆਪਣੀਆਂ ਦੋ ਬੇਟੀਆਂ ਨੂੰ ਇੰਡੀਆ ਛੱਡ ਕੇ ਗਏ, ਗੁਰਸ਼ਰਨ ਤੇ ਬਲਕਰਨ ਹੋਣਾ ਦੇ ਕੋਲ, ਆਪਣੇ ਨਾਨਕੇ ਪਿੰਡ ਉਹ ਵਿੱਚ ਛੱਡ ਕੇ ਗਏ। ਤੇ ਉਸ ਤੋਂ ਬਾਅਦ ਉਹ ਦੂਸਰਾ ਸਵਾਲ ਸੀ, ਬਹੁਤ ਲੋਕ ਕਹਿ ਰਹੇ ਆ ਕਿ ਉਹਨਾਂ ਦੀ ਜਿਹੜੀ ਦੂਸਰੀ ਸਿਸਟਰ ਆ, ਉਸਦੇ ਹਸਬੈਂਡ ਕੀ ਕੰਮ ਕਰਦੇ ਆ ਤੇ ਉਹ ਵਿਆਹ ਕਿਉਂ ਨਹੀਂ ਆਏ। ਆਪਾਂ ਤੁਹਾਨੂੰ ਦੱਸ ਦਈਏ, ਜਿਹੜੀ ਉਹਨਾਂ ਦੀ ਦੂਸਰੀ ਸਿਸਟਰ ਆ, ਉਸਦੇ ਇੱਕ ਬੇਟੀ ਹੀ ਆ, ਬੇਟੀ ਹੀ ਆ। ਜਿਹੜੀ ਉਸਦੇ ਹਸਬੈਂਡ ਆ, ਉਹ ਫੌਜ ਵਿੱਚ ਆ, ਫੌਜੀ ਆ ਉਹ, ਤੇ ਉਹਨਾਂ ਨੂੰ ਛੁੱਟੀ ਨਹੀਂ ਮਿਲੀ ਸੀ, ਇਸ ਕਰਕੇ ਹੀ ਉਹ ਵਿਆਹ ਦੇ ਵਿੱਚ ਨਹੀਂ ਆਏਗੇ, ਕਿਉਂਕਿ ਆਪਾਂ ਨੂੰ ਪਤਾ ਹੀ ਆ ਸਰਕਾਰੀ ਡਿਊਟੀਆਂ ਵਾਲਿਆਂ ਨੂੰ ਕਦੇ ਛੁੱਟੀ ਮਿਲਦੀ ਹੈ, ਕਦੇ ਨਹੀਂ। ਖਾਸ ਕਰਕੇ ਫੌਜੀਆਂ ਨੂੰ ਤਾਂ ਕਦੇ ਛੁੱਟੀ ਮਿਲਦੀ ਹੈ, ਕਦੇ ਨਹੀਂ ਮਿਲਦੀ। ਇਸ ਕਰਕੇ ਹੀ ਉਹਨਾਂ ਤੋਂ ਵਿਆਹ ਤੇ ਨਹੀਂ ਪਹੁੰਚਿਆ ਗਿਆ। ਤੀਸਰਾ ਕੁਐਸਚਨ, ਬਹੁਤ ਸਾਰੇ ਲੋਕ ਕਹਿ ਰਹੇ ਆ ਕਿ ਗੁਰਸ਼ਰਨ ਸਿੰਘ ਦੀ ਜਿਹੜੀ ਵਾਈਫ ਆ, ਉਹ ਕਿਉਂ ਨਹੀਂ ਆ ਰਹੀ ਵੀਡੀਓ ਦੇ ਵਿੱਚ। ਆਪਾਂ ਤੁਹਾਨੂੰ ਦੱਸ ਦਈਏ ਕਿ ਗੁਰਸ਼ਰਨ ਸਿੰਘ ਦਾ ਪੂਰਾ ਪਰਿਵਾਰ ਹੀ ਵੀਡੀਓ ਦੇ ਵਿੱਚ ਆਉਂਦਾ ਵਾ, ਪਰ ਉਹ ਉਸ ਨੂੰ ਹੀ ਕੈਮਰੇ ਅੱਗੇ ਲੈਂਦੇ ਆ ਜੋ ਕਿ ਕੰਫਰਟੇਬਲ ਹੋਵੇ, ਮਤਲਬ ਕਿ ਆਪਣੀ ਮਨ ਮਰਜ਼ੀ ਨਾਲ ਆਉਂਦਾ ਚ ਆਉਂਦਾ ਹੋਵੇ। ਹੁਣ ਜਿਹੜੀ ਉਹਨਾਂ ਦੀ ਵਾਈਫ ਆ, ਹੈ ਨਾ, ਉਹ ਇਹ ਨਹੀਂ, ਕਿਉਂਕਿ ਅੱਜ ਦੇ ਟਾਈਮ ਵਿੱਚ ਰੋਸਟ ਬਹੁਤ ਹੋ ਰਹੇ ਆ, ਉਹ ਇਹ ਗੱਲ ਨਹੀਂ ਚਾਹੁੰਦੇ ਕਿ ਮੇਰੀ ਵਾਈਫ ਨੂੰ ਕੋਈ ਰੋਸਟ ਕਰੇ। ਇਸ ਕਰਕੇ ਹੀ ਉਹ, ਮਤਲਬ ਉਹਨਾਂ ਦੀ ਵਾਈਫ ਵੀ ਸਮਝਦਾਰ ਆ ਪੂਰੀ, ਵੀ ਉਹ ਇਹ ਨਹੀਂ ਚਾਹੁੰਦੀ ਕਿ ਕੋਈ ਜਾਂ ਮੈਨੂੰ ਕੋਈ ਗਲਤ ਬੋਲੇ। ਇਸ ਕਰਕੇ ਹੀ ਉਹ ਮਤਲਬ ਵੀਡੀਓਜ਼ ਦੇ ਵਿੱਚ ਨਹੀਂ ਆਉਂਦੀ। ਬਾਕੀ ਉਹਨਾਂ ਦੇ ਪਰਿਵਾਰ 'ਚ ਬਹੁਤ ਹੀ ਅੰਡਰਸਟੈਂਡਿੰਗ ਆ, ਬਹੁਤ ਹੀ ਵਧੀਆ। ਗੁਰਸ਼ਰਨ ਤੇ ਉਸਦੀ ਵਾਈਫ ਬਹੁਤ ਹੀ ਵਧੀਆ ਕਪਲ ਆ। ਤੀਸਰਾ ਕੁਐਸਚਨ ਜੀ, ਇਸ ਤੋਂ ਅਗਲਾ ਕੁਐਸਚਨ ਜੀ, ਬਹੁਤ ਸਾਰੇ ਲੋਕ ਕਹਿ ਰਹੇ ਆ ਕਿ ਉਹਨਾਂ ਨੇ ਵੀ ਵਿਆਹ ਵਧੀਆ ਕੀਤਾ। ਹਾਂਜੀ, ਆਪਾਂ ਨੂੰ ਪਤਾ ਹੀ ਹੈ ਜੀ ਕਿ ਉਹਨਾਂ ਦੀ ਜਿਹੜੀ ਸਭ ਤੋਂ ਛੋਟੀ ਸਿਸਟਰ ਦਾ ਵਿਆਹ ਹੋਇਆ ਹੈ ਤੇ ਉਹ ਬਹੁਤ ਹੀ ਉਹਨਾਂ ਨੇ ਧੂਮ-ਧਾਮ ਨਾਲ ਕੀਤਾ ਹੈ। ਉਹਨਾਂ ਮਤਲਬ ਕਿ ਉਹ ਜੋ, ਕਿਉਂਕਿ ਪਿਓ ਤੋਂ ਬਿਨਾਂ ਵਿਆਹ ਕਰਨਾ ਇੱਕ ਬਹੁਤ ਹੀ ਔਖਾ ਟਾਈਮ ਹੁੰਦਾ ਵਾ ਇਹ, ਕਿਉਂਕਿ ਭਰਾਵਾਂ ਦੇ ਸਿਰ 'ਤੇ ਪੂਰੀ ਜ਼ਿੰਮੇਵਾਰੀ ਸੀ, ਜੋ ਉਹਨਾਂ ਨੇ ਸਾਰੇ ਹੀ ਦੀ ਬਹੁਤ ਵਧੀਆ ਢੰਗ ਤਰੀਕੇ ਨਾਲ ਨਿਭਾਈ ਹੈ। ਉਹਨਾਂ ਨੇ ਹਰ ਇੱਕ ਰੀਝ ਆਪਦੀ ਭੈਣ ਦੀ ਪੂਰੀ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਜੋ ਉਹਨਾਂ ਨੇ ਪੂਰੀ ਕੀਤੀ ਵੀ ਆ। ਮਾਂ ਦਾ ਵੀ ਦਿਲ ਬਹੁਤ ਹੀ ਖੁਸ਼ ਹੋਇਆ ਕਿ ਮੇਰੇ ਬੱਚੇ, ਹੈ ਨਾ, ਆਪ ਨੂੰ ਆਪਣੇ ਸੈੱਟ ਹੋ ਗਏ ਆਗੇ, ਚਲੋ ਵਧੀਆ, ਹੈ ਨਾ। ਤੇ ਬਸ ਉਹਨਾਂ ਦੇ ਇੱਕ ਬੇਟਾ ਰਹਿੰਦਾ ਵਾ ਜੋ ਕਿ ਬਲਕਰਨ ਸਿੰਘ ਆਪਾਂ ਉਹਨਾਂ ਨੂੰ ਜਾਣਦੇ ਹੀ ਹਾਂ, ਤੇ ਉਹਨਾਂ ਦੇ ਵਿਆਹ ਵਿੱਚ ਵੀ ਹੁਣ ਅਗਲੇ ਸਾਲ ਕਹਿ ਰਹੇ ਹੈ ਕਿ ਉਹਨਾਂ ਦਾ ਵਿਆਹ ਇੱਕ ਇੱਕ ਜਾਂ ਡੇਢ ਸਾਲ ਦੇ ਅੰਦਰ ਅੰਦਰ ਵੀ ਹੋ ਜਾਵੇਗਾ। ਉਹ ਵਿਆਹ ਲਈ ਪਹਿਲਾਂ ਹਾਲੇ ਰਾਜੀ ਨਹੀਂ ਸੀ, ਪਰ ਉਸਨੇ ਦੱਸਿਆ ਹੀ ਆ ਵਲੌਗ ਦੇ ਵਿੱਚ ਕਿ ਉਹ ਜਲਦੀ ਹੀ ਵਿਆਹ ਕਰਵਾਵੇਗਾ। ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਪਸੰਦ ਆਈ ਹੋਊਗੀ। ਚੈਨਲ ਤੇ ਪਹਿਲੀ ਵਾਰ ਆਏ ਹੋ, ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਮਿਲਦੇ ਆਪਾਂ ਨੈਕਸਟ ਵੀਡੀਓ ਦੇ ਵਿੱਚ।